C K boutique. ਅੱਜ ਆਪਾਂ ਤੁਹਾਨੂੰ ਦੱਸਾਂਗੇ ਗੁੱਡੀ ਸਲਵਾਰ ਔਰ ਡਰਾਫਟ ਤੇ ਕਟਾਈ। ਪਹਿਲਾਂ ਆਪਾਂ ਪ੍ਰਿੰਟਡ ਕੀਤੀ ਸੀਗੀ, ਉਸ ਕਰਕੇ ਪੂਰਾ ਨਹੀਂ ਸੀ ਦਿਖਦਾ ਹੈਗਾ ਬੱਚਿਆਂ ਨੂੰ, ਕਈਆਂ ਨੂੰ ਪੂਰੀ ਸਮਝ ਨਹੀਂ ਸੀ ਲੱਗਦੀ ਕਿਸ ਤਰੀਕੇ। ਹੁਣ ਆਪਾਂ ਪਲੇਨ ਤੇ ਕਟਾਈ ਕਰਾਂਗੇ, ਡਰਾਫਟ ਤੇ ਕਟਾਈ। ਸਭ ਤੋਂ ਪਹਿਲਾਂ ਆਪਾਂ ਇੱਥੋਂ ਇਸ ਤਰੀਕੇ ਕੱਪੜਾ ਰੱਖ ਲਿਆ, ਇੱਧਰ ਦੋਨੋਂ ਬੰਦ ਪਾਸੇ ਨੇ, ਇੱਧਰ ਕੰਨੀਆਂ ਆ ਗਈਆਂ ਚਾਰੇ। ਫੋਲਡ ਕਰਕੇ ਸਵਾਰਾ ਕਰਕੇ ਵਿਛਾ ਲਿਆ, ਜਿਹੜੇ ਕੱਪੜਾ ਬਚੇਗਾ ਇੱਧਰ ਬਚ ਜਾਏਗਾ। ਇੱਥੋਂ ਆਪਾਂ ਇੱਧਰ ਵੱਧ ਘੱਟ ਕੱਪੜਾ ਵਾ, ਸਭ ਤੋਂ ਪਹਿਲਾਂ ਨਿਸ਼ਾਨੀ ਲਾ ਕੇ ਕਟਾਈ ਕਰਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦਾ ਨਾਪ। ਸਲਵਾਰ ਤਿਆਰ ਹੈਗੀ ਆਪਣੀ ਛੱਤੀ ਇੰਚ, ਮੂਹਰੀ ਛੇ, ਬਿਲਟ ਵੀਹ। ਇਸ ਸਭ ਨਾਲ ਸਭ ਤੋਂ ਪਹਿਲਾਂ ਆਪਾਂ ਲੰਬਾਈ ਲਾਵਾਂਗੇ। ਲੰਬਾਈ ਛੱਤੀ ਇੰਚ ਤਿਆਰ ਆ, ਦੋ ਇੰਚ ਆਪਾਂ ਪਲੱਸ ਕਰਕੇ ਅਠੱਤੀ ਦੀ ਨਿਸ਼ਾਨੀ ਲਾਵਾਂਗੇ। ਇਸ ਤਰ੍ਹਾਂ ਤਿੰਨ ਜਗ੍ਹਾ ਤੇ ਲਾ ਲਾਂਗੇ ਅਠੱਤੀ ਦੀ। ਸਿੱਧੀ ਨਿਸ਼ਾਨੀ ਲਾਵਾਂਗੇ। ਇਹ ਆਪਣਾ ਕੱਪੜਾ ਰਾਫ ਬਚ ਗਿਆ। ਹੁਣ ਇਸ ਤੋਂ ਆਪਣੀ ਹਿੱਪ ਹੈਗੀ ਵੀਹ ਤਿਆਰ, ਉਹਦੇ ਵਿੱਚ ਆਪਾਂ ਅੱਠ ਇੰਚ ਪਲੱਸ ਕਰ ਲਾਂਗੇ। ਵੀਹ ਤੇ ਅੱਠ ਅਠਾਈ ਹੋ ਗਈ, ਅਠਾਈ ਦਾ ਹਾਫ ਆ ਗਿਆ ਚੌਦਾਂ।
ਚੌਦਾਂ ਇੰਚ, ਬਾਰਾਂ ਇੰਚ ਆਪਾਂ ਆਸਣ ਲਵਾਂਗੇ। ਚੌਦਾਂ ਹੀ ਆਪਾਂ ਦੇਖਣਾ ਵੀ ਇੱਧਰ ਵੀ ਹੋਣਾ ਚਾਹੀਦਾ। ਪ੍ਰੋਪਰ ਆ। ਢਾਈ ਇੰਚ ਦੀ ਆਪਾਂ ਇੱਥੋਂ ਸ਼ੇਪ ਪਾ ਦਾਂਗੇ। ਹੁਣ ਉੱਥੇ ਮੂਰੀ ਆਪਾਂ ਤਿਆਰ ਕਰਨੀ ਹੈ। ਛੇ ਇੰਚ ਤਿਆਰ ਕਰਨੀ ਹੈ ਆਪਾਂ, ਸਾਢੇ ਸੱਤ ਲਵਾਂਗੇ, ਡੇਢ ਇੰਚ। ਇੱਥੋਂ ਆਪਾਂ ਡੇਢ ਇੰਚ ਦਾ ਦੋ ਇੰਚ ਆਪਾਂ ਸਿੱਧੀ ਲੈ ਲਾਂਗੇ। ਇੱਥੋਂ ਫਿਰ ਇਹਦੀ ਆਪਾਂ ਇਸ ਤਰੀਕੇ ਥੋੜੀ ਬਾਹਰ ਨੂੰ ਕੱਢਾਂਗੇ। ਇਹ ਹੈਗਾ ਆਪਣਾ ਡਰਾਫ। ਹੁਣ ਆਪਾਂ ਕਟਾਈ ਕਰਾਂਗੇ।
ਇਹ ਹੈ ਆਪਣਾ ਗੁੱਡੀ ਸਲਵਾਰ ਦਾ ਡਰਾਫ ਤੇ ਕਟਾਈ। ਧਿਆਨ ਨਾਲ ਦੇਖ ਲਓ, ਆਪਾਂ ਛੱਤੀ ਇੰਚ ਕਟਾਈ ਕਰੀ ਹੈ, ਛੱਤੀ ਇੰਚ ਸਲਵਾਰ ਸੀ, ਆਪਾਂ ਅਠੱਤੀ ਇੰਚ ਲੰਬਾਈ ਲਈ। ਇਹਦੇ ਵਿੱਚ ਆਪਾਂ ਬੁਕਰਮ ਜਿਹੜੀ ਪਾਣੀ ਹੈ ਉਹ ਅਲੱਗ ਕੱਪੜੇ ਦੇ ਅਟੈਚ ਨਹੀਂ ਕਰਨੀ, ਇਹਦੇ ਵਿੱਚ ਹੀ ਅਟੈਚ ਕਰਨੀ ਦੋ ਇੰਚ ਦੀ। ਤੇ ਇੱਥੇ ਆਪਾਂ ਉੱਪਰ ਬੈਲਟ ਅਲੱਗ ਅਟੈਚ ਕਰਾਂਗੇ, ਜਿਵੇਂ ਪਲਾਜ਼ੋ ਦੀ ਕਰਦੇ ਹਾਂ। ਅੱਗੇ ਬੈਲਟ ਲਗਾਵਾਂਗੇ ਬੁਕਰਮ ਪਾ ਕੇ, ਪਿੱਛੇ ਇਲਾਸਟਿਕ ਪਾਵਾਂਗੇ। ਇਸ ਤਰੀਕੇ ਹੁਣ ਆਪਾਂ ਕੱਲ ਕਟਾਈ ਕਰੀ ਸੀਗੀ ਗੁੱਡੀ ਸਲਵਾਰ ਦੀ, ਹੁਣ ਆਪਾਂ ਸਿਲਾਈ ਕਰ ਰਹੇ ਹਾਂ। ਆਸਣ ਵਗੈਰਾ ਸੀ ਲਏ ਨੇ ਦੋਨੇ। ਦੋਨੇ ਆਸਣ ਸੀਨ ਤੋਂ ਬਾਅਦ ਫਿਰ ਆਪਾਂ ਇੱਕ ਆਸਣ ਦੀ ਜਿੰਨੇ ਤੇ ਆਪਾਂ ਇੱਥੋਂ ਆਪਾਂ ਕਾਟ ਪਾਵਾਂਗੇ ਅਗਲੇ ਫਰੰਟ ਪੱਲੇ ਦੀ ਇੱਕ ਇੰਚ ਲੈ ਕੇ ਇਸ ਤਰੀਕੇ ਦੇ ਹਾਫ ਤੱਕ। ਆਪਣਾ ਉੱਪਰ ਵਾਲਾ ਘੇਰ ਆ ਗਿਆ ਸਤਾਈ, ਅਠਾਈ ਆ ਗਿਆ, ਅਠਾਈ ਦਾ ਹਾਫ ਆ ਗਿਆ ਚੌਦਾਂ, ਚੌਦਾਂ ਇੰਚ ਤੱਕ ਆਪਾਂ ਇੱਥੋਂ ਇਸ ਤਰੀਕੇ ਕਾਟ ਪਾਵਾਂਗੇ।
ਇਹ ਹੈਗਾ ਆਪਣਾ ਫਰੰਟ ਪੱਲਾ। ਇਹਦੀ ਹੁਣ ਆਪਾਂ ਪ੍ਰੈਸ ਵਾਲੀ ਸੀਨ ਦੇਖਣੀ ਕਿੰਨੇ ਤੇ ਕਰਨੀ ਹੈ। ਆਪਾਂ ਪ੍ਰੈਸ ਵਾਲੀ ਸੀਨ ਇਹਦੀ ਸਾਢੇ ਚਾਰ ਤੇ ਕਰਨੀ ਹੈ। ਆਪਾਂ ਨਿਸ਼ਾਨੀ ਲਾ ਲਈ ਸਾਢੇ ਚਾਰ ਦੀ, ਇਧਰੋਂ ਵੀ ਸਾਢੇ ਚਾਰ ਦੀ। ਇਸ ਤਰੀਕੇ ਆਪਾਂ ਵਾਲ ਇਕੱਠੇ ਕਰਕੇ ਪਾਉਣੇ ਨੇ। ਆਪਾਂ ਬੈਲਟ ਤਿਆਰ ਕਰਨੀ ਹੈ ਇਹਦੀ ਵੀਹ ਇੰਚ। ਉਸ ਹਿਸਾਬ ਨਾਲ ਆਪਾਂ ਵਾਲ ਪਾਉਣੇ ਨੇ। ਵੀਹ ਇੰਚ ਬੈਲਟ ਲੱਗਣੇ ਆਪਣਾ ਕਿ ਇੱਥੋਂ ਤੱਕ ਆਪਣੇ ਦਸ ਇੰਚ ਆਉਣਾ ਚਾਹੀਦਾ। ਇਹ ਆਪਣਾ ਨੌ ਆਇਆ, ਆਪਾਂ ਵਾਲ ਥੋੜਾ ਛੋਟੇ ਕਰਾਂਗੇ। ਜਿਹੜਾ ਸਭ ਤੋਂ ਉੱਪਰ ਵਾਲ ਪਾਉਣਾ ਆਪਾਂ, ਉਹ ਉੱਪਰ ਹੋਣਾ ਚਾਹੀਦਾ, ਆਪਾਂ ਨੂੰ ਇੱਕੋ ਹੀ ਵਾਲ ਦਿਸਣਾ ਚਾਹੀਦਾ ਉੱਪਰੋਂ। ਇਸ ਤਰੀਕੇ ਆਪਾਂ ਦਸ ਇੰਚ ਤੱਕ ਪੂਰਾ ਪ੍ਰੋਪਰ ਕਰਨਾ।
ਹੁਣ ਦਸ ਇੰਚ ਤੱਕ ਆ ਗਿਆ। ਇਸ ਤਰ੍ਹਾਂ ਆਪਾਂ ਸਿੱਧੀ ਸੀਣ ਉੱਪਰ ਲਾ ਦਾਂਗੇ ਇਹਨੂੰ ਫੜ ਕੇ। ਇਹ ਆਪਾਂ ਧਿਆਨ ਰੱਖਣਾ ਕਿ ਆਪਣੇ ਤਿੰਨ ਵਲ ਪਏ ਨੇ, ਦੇਖੋ ਇੱਕ, ਦੋ, ਤਿੰਨ। ਜਿਹੜਾ ਤੀਸਰਾ ਵਲ ਆ ਉਹਨੂੰ ਆਪਾਂ ਇੱਦਾਂ ਉੱਪਰ ਰੱਖਣਾ ਹੈ। ਆਪਣੇ ਪ੍ਰੈਸ ਸੀਣ ਜਿਵੇਂ ਆਉਣੀ ਇਸ ਤਰੀਕੇ, ਇੱਦਾਂ ਹੀ ਆਪਾਂ ਇੱਧਰ ਸੀਣ ਵਲ ਪਾਵਾਂਗੇ। ਭਾਵੇਂ ਆਪਾਂ ਉੱਪਰੋਂ ਸੀਣ ਲਗਾ ਸਕਦੇ ਹਾਂ ਇੰਨੀ ਕੁ ਇਕੱਠੇ ਰੱਖਣ ਵਾਸਤੇ ਵਲਾਂ ਦੀ। ਹੁਣ ਆਪਾਂ ਦੱਸਾਂਗੇ ਤੁਹਾਨੂੰ ਗੁੱਡੀ ਸਲਵਾਰ ਦੇ ਲੈਸ ਲਾਉਣੀ। ਪਹਿਲਾਂ ਜਿਵੇਂ ਗੁੱਡੀ ਸਲਵਾਰ ਦੇ ਡਰਾਫ ਤੇ ਕਟਾਈ ਸਿਲਾਈ ਦੱਸੀ ਸੀ, ਲੈਸ ਆਪਾਂ ਹੁਣ ਨਵਾਂ ਡਿਜ਼ਾਈਨ ਹੋਰ ਤਿਆਰ ਕਰਨ ਲੱਗੇ ਹਾਂ ਫੈਂਸੀ ਬਣਾਉਣ ਵਾਸਤੇ। ਹੁਣ ਆਪਣੀ ਟੋਟਲ ਆ ਗਈ ਹੈ ਸਾਢੇ ਅਠੱਤੀ ਇੰਚ। ਡੇਢ ਇੰਚ ਦੀ ਆਪਾਂ ਬੁਕਰਮ ਪਾਵਾਂਗੇ ਇਹਦੇ ਵਿੱਚ। ਆਹ ਵਾਲੀ ਅੱਧਾ ਇੰਚ ਆਪਾਂ ਇੱਥੋਂ ਛੱਡਾਂਗੇ। ਇਸ ਤਰੀਕੇ ਆਪਾਂ ਲੈਸ ਲਾਉਣ ਵਾਸਤੇ ਡੇਢ ਇੰਚ ਛੱਡ ਕੇ ਲੈਸ ਲਗਾਵਾਂਗੇ। ਮੂਹਰੀ ਤਿਆਰ ਕਰਨੀ ਆਪਾਂ ਸਾਢੇ ਛੇ ਇੰਚ। ਇੱਥੋਂ ਆਪਾਂ ਤਿੰਨ ਇੰਚ ਛੱਡ ਕੇ ਇਹ ਆਪਣੇ ਸੈਂਟਰ ਵਿੱਚ ਜਿਹੜੀ ਆਪਣੀ ਪ੍ਰੈਸ ਸੀਣਾ ਵਲ ਪਾਇਆ ਹੋਇਆ ਆਪਾਂ ਇਹਦੀ ਸੇਧ ਨੂੰ ਕੱਪੜਾ ਸਵਾਰਾ ਕਰਕੇ ਆਪਾਂ ਲੈਸ ਆਪਾਂ ਉਸ ਹਿਸਾਬ ਨਾਲ ਲਾਣੀ ਕਿ ਆਪਣੀ ਕਮੀਜ਼ ਦੇ ਪੱਲੇ ਦੇ ਨੀਚੇ ਆ ਜਾਵੇ।
ਬਾਈ ਇੰਚ ਤੱਕ। ਇਹ ਹੈਗੀ ਆਪਣੇ ਸੈਂਟਰ ਦੀ ਨਿਸ਼ਾਨੀ। ਇਸ ਤਰੀਕੇ ਆਪਾਂ ਲੈਸ ਲਾਵਾਂਗੇ ਸੈਂਟਰ ਵਿੱਚ। ਹੁਣ ਇਸ ਤੋਂ ਆਪਾਂ ਤਿੰਨ ਇੰਚ ਦੀ ਸਪੇਸ ਦੇ ਕੇ ਇਹ ਲਾਵਾਂਗੇ ਆਪਾਂ ਪੰਦਰਾਂ ਇੰਚ। ਇਸ ਸਿੱਧੀ ਆਪਾਂ ਸਕੇਲ ਨਾਲ ਨਿਸ਼ਾਨੀ ਲਗਾਵਾਂਗੇ। ਇਸ ਤਰੀਕੇ ਆਪਾਂ ਸਿੱਧੀ ਨਿਸ਼ਾਨੀ ਲਾ ਲਈ ਹੈ। ਇਹ ਹੈਗੀ ਆਪਣੀ ਸੈਂਟਰ ਵਾਲੀ। ਪਹਿਲੀ ਲੈਸ ਆਪਾਂ ਲਗਾਵਾਂਗੇ, ਦੂਸਰੀ ਆਪਾਂ ਇੱਥੇ ਤੱਕ ਲਗਾਵਾਂਗੇ। ਇੱਥੋਂ ਹੀ ਆਪਾਂ ਸੂਈ ਨਾਲ ਕੱਢ ਕੇ ਦੂਜੇ ਪਾਸੇ ਨਿਸ਼ਾਨੀ ਲੈ ਕੇ ਜਾ ਸਕਦੇ ਹਾਂ, ਨਾਪਣ ਦੀ ਲੋੜ ਨਹੀਂ ਪੈਂਦੀ। ਇਹ ਵੀ ਆਪਾਂ ਸਕੇਲ ਨਾਲ ਪਹਿਲਾਂ ਆਪਾਂ ਲੈਸ ਲਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਮੂਰੀ ਤਿਆਰ ਕਰਾਂਗੇ। ਇਹ ਹੋ ਗਈ ਆਪਣੇ ਸੈਂਟਰ ਦੀ ਲੈਸ, ਇਹ ਆਪਣੇ ਸਾਈਡਾਂ ਤੋਂ ਇੱਥੋਂ ਆਪਾਂ ਲਾਣੀ ਸ਼ੁਰੂ ਕਰਨੀ ਹੈ। ਇਸ ਤਰੀਕੇ ਲੈਸ ਆਪਾਂ ਪਹਿਲਾਂ ਸੈਂਟਰ ਦੀ ਲਗਾਵਾਂਗੇ, ਇੱਥੋਂ ਸ਼ੁਰੂ ਕਰਾਂਗੇ। ਇਸ ਤਰੀਕੇ ਹੁਣ ਆਪਾਂ ਲੈਸਾਂ ਲਾ ਲਈਆਂ ਨੇ।
ਹੁਣ ਆਪਾਂ ਮੂਹਰੀ ਦੀ ਸ਼ੇਪ ਬਣਾਵਾਂਗੇ। ਮੂਹਰੀ ਦੀ ਸ਼ੇਪ ਬਣਾਉਣੀ ਆ, ਆਪਾਂ ਇਹਨੂੰ ਸੈਂਟਰ ਲੈਣਾ ਲੈਸ ਨੂੰ। ਵੈਸੇ ਆਪਾਂ ਨਾਰਮਲ ਛੇ ਇੰਚ ਰੱਖਦੇ ਸੀਗੇ, ਇਹ ਗੁੱਡੀ ਸਲਵਾਰ ਦੀ ਥੋੜਾ ਸਟੇਟ ਆ ਨਾ, ਇਹਨੂੰ ਆਪਾਂ ਸਾਢੇ ਛੇ ਰੱਖਾਂਗੇ। ਜ਼ਿਆਦਾ ਮੂਹਰੀ ਇਹ ਛੋਟੀ ਨਹੀਂ ਰੱਖਣੀ, ਛੋਟੀ ਵਧੀਆ ਨਹੀਂ ਲੱਗਦੀ। ਜਿਹਦੀ ਛੇ ਇੰਚ ਮੂਹਰੀ ਉਹ ਸਾਢੇ ਛੇ ਰੱਖੋ, ਜੇ ਸਾਢੇ ਛੇ ਪਾਉਂਦਾ ਉਹ ਸੱਤ ਰੱਖੋ। ਸੈਂਟਰ ਆਪਾਂ ਇਹ ਲੈਸ ਦਾ ਕੀਤਾ। ਇਸ ਤਰ੍ਹਾਂ ਆਪਾਂ ਸ਼ੇਪ ਮਿਲਾ ਲੈਣੀ ਹੈ। ਇਸ ਤਰ੍ਹਾਂ ਹੁਣ ਆਪਾਂ ਸੀਨ ਲਗਾਵਾਂਗੇ। ਇਸ ਤਰੀਕੇ ਸੀਨ ਲਗਾ ਕੇ ਬਾਅਦ ਵਿੱਚ ਆਪਣਾ ਜਿਹੜਾ ਰਾਫ ਕੱਪੜਾ ਵਾ, ਇਹਦੀ ਆਪਾਂ ਕਟਾਈ ਕਰ ਦਾਂਗੇ। ਸ਼ੇਪ ਦੇ ਹਿਸਾਬ ਨਾਲ ਕਟਾਈ ਕਰਕੇ ਸਿੱਧੀ ਕਰ ਲਾਂਗੇ। ਇਸ ਤਰ੍ਹਾਂ ਆਪਣੇ ਲੈਸ ਲਾ ਕੇ ਗੁੱਡੀ ਸਲਵਾਰ ਤਿਆਰ ਹੋ ਚੁੱਕੀ ਹੈ। ਇਹਦੇ ਵਿੱਚ ਆਪਣੀ ਮਰਜ਼ੀ ਚ ਵੈਸਾ ਚ ਆਪਾਂ ਸਕਰੋਲ ਭਰਨੇ ਆ ਭਰ ਸਕਦੇ ਹਾਂ, ਜੇ ਨਹੀਂ ਭਰਨੇ ਤਾਂ ਵੀ ਇੱਦਾਂ ਵੀ ਵਧੀਆ ਲੱਗਦੀ ਹੈ। ਦੋਨਾਂ ਪਾਸੇ ਦੇ ਸੈਂਟਰ ਦੀ ਆ ਗਈ। ਗੁੱਡੀ ਸਲਵਾਰ ਜਿਹੜੀ ਬਹੁਤ ਆਸਾਨ ਤਰੀਕਾ ਵਾ, ਕੋਈ ਬਹੁਤਾ ਜ਼ਿਆਦਾ ਮੁਸ਼ਕਲ ਨਹੀਂ ਹੈਗੀ। ਇਸ ਤਰ੍ਹਾਂ ਤੁਸੀਂ ਵੀਡੀਓ ਵੇਖ ਕੇ ਸਿੰਪਲ ਬਣਾਉਣੀ ਹੈ, ਸਿੰਪਲ ਬਣਾ ਸਕਦੇ ਆ, ਲੈਸਾਂ ਲਾਉਣੀਆਂ ਲੈਸਾਂ ਲਗਾ ਕੇ ਆਪਾਂ ਸਲਵਾਰ ਫੈਂਸੀ ਤਿਆਰ ਕਰ ਸਕਦੇ ਹਾਂ। ਸਿੰਪਲ ਸੂਟ ਨੂੰ ਵੀ ਲੈਸਾਂ ਵਗੈਰਾ ਲਗਾ ਕੇ ਫੈਂਸੀ ਤਿਆਰ ਕਰੋ।
ਵੀਡੀਓ ਵੇਖੋ, ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ।